ਸਾਡੀ ਕੌਮ ਦੇ ਇੱਕ ਉੱਘੇ ਪ੍ਰਚਾਰਕ, ਜਿਨ੍ਹਾਂ ਦਾ ਨਾਂ ਤਾਂ ਮੈਂ ਨਹੀਂ ਲਵਾਂਗਾ ਕਿਉਂਕਿ ਬਹੁਤ ਮਾਣ ਸਤਿਕਾਰ ਹੈ ਉਹਨਾਂ ਦਾ ਕੌਮ ਦੇ ਵਿੱਚ, ਤੇ ਸਾਡੀ ਕੌਮ ਦੇ ਬਹੁਤ ਹੀ ਵੱਡੇ ਸਥਾਨ ਦੇ ਉਹ ਮੁੱਖ ਪ੍ਰਚਾਰਕ ਹਨ, ਉਹਨਾਂ ਨੇ ਇਹ ਵਿਚਾਰ ਦਿੱਤੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਵਿਚਾਰ ਗੁਰਮਤਿ ਦੀ ਕਸਵੱਟੀ ਤੇ ਪੂਰੇ ਉਤਰਦੇ ਨੇ। ਐਂਕਰ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਆਨੰਦ ਕਾਰਜ ਅਤੇ ਵਿਆਹ ਕਾਰਜ ਦੇ ਵਿੱਚ ਕੀ ਫਰਕ ਹੈ। ਜਿੰਨੇ ਵੀ ਪੋਡਕਾਸਟਰ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹਾਂਗਾ ਵੀ ਜਿਸ ਵਿਸ਼ੇ ਦੇ ਉੱਤੇ ਵੀ ਤੁਸੀਂ podcast ਕਰਦੇ ਹੋ ਨਾ, ਜਿਹੜੇ ਵੀ ਨੇ, ਪਹਿਲਾਂ ਉਸ ਵਿਸ਼ੇ ਦੇ ਉੱਤੇ ਆਪ ਖੁਦ ਤਿਆਰੀ ਕਰ ਲਿਆ ਕਰੋ।
ये बड़ी अच्छी बात कही आप।
ਅਸਲ ਦੇ ਵਿੱਚ podcast ਕਰਨ ਵਾਲੇ ਪਤਾ ਕੀ ਕਰਦੇ ਨੇ, ਉਹਨਾਂ ਨੂੰ ਕੱਖ ਦਾ ਨਹੀਂ ਪਤਾ ਹੁੰਦਾ, ਸਿਰਫ ਸਵਾਲ ਉਹਨਾਂ ਨੇ ਕਰ ਦੇਣਾ ਤੇ ਅਗਲਾ ਬੈਠਾ ਸਾਹਮਣੇ ਜਿਹੜਾ ਗੈਸਟ ਹੈ, ਜੋ ਉਹਨੇ ਮੂੰਹ ਚ ਆਇਆ ਉਹਨੇ ਬੋਲ ਦੇਣਾ ਤੇ ਐਂਕਰ ਸਾਹਿਬ ਨੇ ਸਿਰ ਹਿਲਾਈ ਜਾਣਾ, ਹੂੰ ਹੂੰ ਹਾਂ ਹਾਂ ਹਾਂਜੀ ਹਾਂਜੀ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਇੱਕ ਨਵੇਂ ਵਿਸ਼ੇ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਰਹੇਗਾ ਆਨੰਦ ਕਾਰਜ ਜਾਂ ਵਿਆਹ ਕਾਰਜ। ਇਸ ਦੇ ਉੱਤੇ ਆਪਾਂ ਅੱਜ ਵਿਚਾਰ ਕਰਨੀ ਹੈ। ਪਿਛਲੇ ਦਿਨ ਇੱਕ ਰੀਲ ਮੇਰੇ ਸਾਹਮਣੇ ਆਈ ਸੋਸ਼ਲ ਮੀਡੀਆ ਦੇ ਉੱਤੇ, ਇੰਸਟਾਗ੍ਰਾਮ ਤੇ ਔਰ ਫੇਸਬੁੱਕ ਤੇ ਦੋ ਤਿੰਨ ਵਾਰੀ ਮੇਰੇ ਸਾਹਮਣੇ ਆਈ ਤੇ ਬਹੁਤ ਸੰਗਤਾਂ ਦੇ ਵਿੱਚ ਵਾਇਰਲ ਵੀ ਹੋ ਰਹੀ ਹੈ ਤੇ ਆਪ ਜੀ ਨੇ ਵੀ ਜ਼ਰੂਰ ਸੁਣੀ ਹੋਏਗੀ। ਪਰ ਉਸ ਰੀਲ ਦੇ ਵਿੱਚ ਜਿਹੜੇ ਇਸ ਵਿਸ਼ੇ ਨੂੰ ਲੈ ਕੇ ਵਿਚਾਰ ਹੋਏ, ਉਹ ਥੋੜ੍ਹੇ ਜਿਹੇ ਵਿਚਾਰ ਮੰਗਦੇ ਹਨ ਜੋ ਗੁਰਮਤਿ ਦੀ ਕਸਵੱਟੀ ਦੇ ਉੱਤੇ ਪੂਰੇ ਉਤਰਦੇ ਹੋਣ। ਤੇ ਵਿਚਾਰ ਕੀ ਸਨ ਜੀ ਇੱਕ podcast ਦੇ ਵਿੱਚ ਸਾਡੀ ਕੌਮ ਦੇ ਇੱਕ ਉੱਘੇ ਪ੍ਰਚਾਰਕ, ਜਿਨ੍ਹਾਂ ਦਾ ਨਾਂ ਤਾਂ ਮੈਂ ਨਹੀਂ ਲਵਾਂਗਾ ਕਿਉਂਕਿ ਬਹੁਤ ਮਾਣ ਸਤਿਕਾਰ ਹੈ ਉਹਨਾਂ ਦਾ ਕੌਮ ਦੇ ਵਿੱਚ ਤੇ ਸਾਡੀ ਕੌਮ ਦੇ ਬਹੁਤ ਹੀ ਵੱਡੇ ਸਥਾਨ ਦੇ ਉਹ ਮੁੱਖ ਪ੍ਰਚਾਰਕ ਹਨ, ਉਹਨਾਂ ਨੇ ਇਹ ਵਿਚਾਰ ਦਿੱਤੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਵਿਚਾਰ ਗੁਰਮਤਿ ਦੀ ਕਸਵੱਟੀ ਤੇ ਪੂਰੇ ਉਤਰਦੇ ਨੇ। ਐਂਕਰ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਆਨੰਦ ਕਾਰਜ ਅਤੇ ਵਿਆਹ ਕਾਰਜ ਦੇ ਵਿੱਚ ਕੀ ਫਰਕ ਹੈ, ਤੇ ਜੋ ਉਹਨਾਂ ਨੇ ਜਵਾਬ ਦਿੱਤਾ ਉਹ ਮੈਂ ਜਵਾਬ ਵੀ ਤੁਹਾਡੇ ਨਾਲ ਸਾਂਝਾ ਕਰਨਾ ਹੈ। ਵੀਡੀਓ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਵੀ YouTube ਦੀ ਜੋ ਪਾਲਿਸੀ ਹੈ ਉਹਦੇ ਵਿੱਚ ਬਹੁਤ ਸਖਤਾਈ ਕਰ ਦਿੱਤੀ ਗਈ ਹੈ, ਕਿਸੇ ਦਾ ਵੀ ਕੰਟੈਂਟ ਹੈ ਜਿਹੜਾ ਉਹ ਨਹੀਂ ਦਿਖਾਇਆ ਜਾ ਸਕਦਾ, ਨਹੀਂ ਤਾਂ ਕਾਪੀਰਾਈਟ ਸਟ੍ਰਾਈਕ ਆ ਜਾਂਦੀ ਹੈ ਤੇ ਬਾਅਦ ਦੇ ਵਿੱਚ ਫਿਰ ਦਿੱਕਤ ਆਉਂਦੀ ਹੈ। ਤੇ ਇਸ ਕਰਕੇ ਆਪਾਂ ਵੀਡੀਓ ਨਹੀਂ ਦਿਖਾ ਪਾਵਾਂਗੇ ਤੁਹਾਨੂੰ, ਪਰ ਉਸ ਵੀਡੀਓ ਦੇ ਆਧਾਰ ਦੇ ਉੱਤੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਹੁਣ ਉਹ ਵਿਚਾਰ ਚਲੋ ਕਿਸ ਪ੍ਰਚਾਰਕ ਨੇ ਦਿੱਤੇ, ਕਿਹਨੇ ਦਿੱਤੇ, ਉਹ ਗੱਲ ਵੱਖਰੀ ਹੈ, ਆਪਾਂ ਉਸ ਵਿਸ਼ੇ ਵੱਲ ਨਹੀਂ ਜਾਣਾ। ਬਟ ਇਹ ਆ ਵੀ ਗਲਤ ਜਿਹੜੇ ਵਿਚਾਰ ਨੇ ਨਾ ਸੰਗਤ ਦੇ ਵਿੱਚੋਂ ਜਲਦੀ ਫੈਲ ਜਾਂਦੇ ਨੇ ਤੇ ਸਹੀ ਜਾਣਕਾਰੀ ਤੋਂ ਸੰਗਤ ਜਿਹੜੀ ਉਹ ਵਾਂਝੀ ਰਹਿ ਜਾਂਦੀ ਹੈ। ਤੇ ਐਂਕਰ ਨੇ ਸਵਾਲ ਪੁੱਛਿਆ ਵੀ ਆਨੰਦ ਕਾਰਜ ਅਤੇ ਵਿਆਹ ਕਾਰਜ ਦੇ ਵਿੱਚ ਕੀ ਫਰਕ ਹੈ। ਉਹ ਪ੍ਰਚਾਰਕ ਸਾਹਿਬਾਨ ਨੇ ਜਵਾਬ ਦਿੱਤਾ ਕਿ ਜਿਹੜਾ ਤਾਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕੀਤਾ ਹੋਵੇ ਉਹ ਤੇ ਹੁੰਦਾ ਜੀ ਵਿਆਹ ਕਾਰਜ, ਤੇ ਜਿਹੜਾ ਕਿਸੇ ਕਾਰਨ ਵਸ ਕਿਸੇ ਮਜਬੂਰੀ ਵਸ ਦੂਜੀ ਵਾਰ ਕਰਨਾ ਪਵੇ ਉਹਨੂੰ ਕਹਿੰਦੇ ਨੇ ਆਨੰਦ ਕਾਰਜ।
ਇਹ ਉਹਨਾਂ ਪ੍ਰਚਾਰਕ ਸਾਹਿਬਾਨ ਦਾ ਜਵਾਬ ਸੀਗਾ ਜੀ ਕਿ ਪਹਿਲੀ ਵਾਰ ਜੇ ਹੋ ਰਿਹਾ ਤਾਂ ਵਿਆਹ ਕਾਰਜ ਹੈ, ਜੇ ਕਿਤੇ ਉਹ ਤਲਾਕ ਹੋ ਗਿਆ ਜਾਂ ਕੋਈ ਕਾਰਨ ਬਣਿਆ ਕੁਝ ਵੀ, ਦੁਬਾਰਾ ਵਿਆਹ ਹੋ ਰਿਹਾ ਤਾਂ ਉਹਨੂੰ ਕਿਹਾ ਜਾਂਦਾ ਆਨੰਦ ਕਾਰਜ। ਹੁਣ ਤੁਸੀਂ ਇਸ ਜਵਾਬ ਦੇ ਨਾਲ ਕਿੰਨੇ ਕੁ ਸਹਿਮਤ ਹੋ, ਇਹ ਜ਼ਰੂਰ ਤੁਸੀਂ ਕਮੈਂਟ ਦੇ ਵਿੱਚ ਦੱਸਣਾ ਹੈ ਵੀ ਇਹ ਜਵਾਬ ਉਹਨਾਂ ਦਾ ਸਹੀ ਹੈ ਕਿ ਗਲਤ ਹੈ। ਤੇ ਮੇਰੇ ਵੱਲੋਂ ਤਾਂ ਜੀ ਸੌ ਪਰਸੈਂਟ ਹੀ ਗਲਤ ਹੈ, ਜੇ ਮੈਂ ਆਪਣੀ ਨਿੱਜੀ ਰਾਏ ਤੁਹਾਨੂੰ ਦਿਆਂ। ਤੇ ਪਹਿਲੀ ਗੱਲ, ਜਿਹੜਾ ਐਂਕਰ ਨੇ ਸਵਾਲ ਪੁੱਛਿਆ ਵੀ ਆਨੰਦ ਕਾਰਜ ਤੇ ਵਿਆਹ ਕਾਰਜ ਦੇ ਵਿੱਚ ਕੀ ਫਰਕ ਹੈ, ਇਹ ਵੈਸੇ ਤਾਂ ਇਹ ਸਵਾਲ ਹੀ ਕੋਈ ਬਣਦਾ ਨਹੀਂ, ਕੋਈ ਤੁਕ ਨਹੀਂ ਬਣਦੀ ਵੀ ਚਲੋ ਅਗਲੇ ਨੇ ਆਪਣੀ ਜਾਣਕਾਰੀ ਦੇ ਲਈ ਪੁੱਛ ਲਿਆ, ਪਰ ਪ੍ਰਚਾਰਕ ਸਾਹਿਬਾਨ ਨੂੰ ਜਵਾਬ ਤੇ ਫਿਰ ਸਹੀ ਦੇਣਾ ਚਾਹੀਦਾ ਸੀ ਨਾ। ਮੈਨੂੰ ਲੱਗਦਾ ਉਹ ਵੀ ਉੱਥੇ ਘਬਰਾ ਗਏ ਸ਼ਾਇਦ, ਤੇ ਉਹਨਾਂ ਨੇ ਜੋ ਮੂੰਹ ਦੇ ਵਿੱਚ ਆਇਆ ਉਹੀ ਬੋਲ ਦਿੱਤਾ ਵੀ ਜਿਹੜਾ ਪਹਿਲੀ ਵਾਰ ਹੋਵੇ ਉਹ ਵਿਆਹ ਕਾਰਜ ਹੈ, ਜੇ ਦੂਜੀ ਵਾਰ ਕਰਾਉਣਾ ਪੈ ਰਿਹਾ ਤੇ ਫਿਰ ਉਹ ਆਨੰਦ ਕਾਰਜ ਹੈ। ਤੇ ਸੰਗਤ ਜੀ, ਮੈਂ ਬੇਨਤੀ ਕਰਾਂ, ਹੁਣ ਆਪਾਂ ਇਸ ਵਿਚਾਰ ਦੇ ਉੱਤੇ ਗੱਲ ਕਰਾਂਗੇ ਪੰਜ ਸੱਤ ਮਿੰਟ ਗੁਰਮਤਿ ਦੀ ਕਸਵੱਟੀ ਦੇ ਉੱਤੇ, ਕਿਉਂਕਿ ਦਾਸ ਵੀ ਇੱਕ ਕੀਰਤਨੀ ਹੈ ਤੇ ਮੈਨੂੰ ਵੀ ਹੋ ਗਏ ਨੇ ਤਕਰੀਬਨ ਤੀਹ ਸਾਲ ਤੋਂ ਉੱਤੇ ਕੀਰਤਨ ਦੀ ਸੇਵਾ ਨਿਭਾਉਂਦਿਆਂ, ਤੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਅਸੀਂ ਆਨੰਦ ਕਾਰਜ ਕਰਵਾਤੇ ਨੇ। ਤੇ ਅੱਜ ਵੀ ਰੀਸੈਂਟਲੀ ਅਸੀਂ ਵਿਆਹ ਕਾਰਜ ਦੇ ਵਿੱਚ ਹੀ ਜਾ ਕੇ ਆਏ ਹਾਂ। ਸਵੇਰੇ ਅੱਜ ਸ਼ਗਨ ਦਾ ਪ੍ਰੋਗਰਾਮ ਸੀ, ਕੀਰਤਨ ਸੀ ਤੇ ਉੱਥੇ ਕੀਰਤਨ ਕੀਤਾ। ਸੋ ਕਹਿਣ ਤੋਂ ਭਾਵ ਹੈ ਵੀ ਬਹੁਤ ਸਮੇਂ ਤੋਂ ਅਸੀਂ ਇਹ ਇਸ ਫੀਲਡ ਦੇ ਵਿੱਚ ਵਿਚਰ ਰਹੇ ਹਾਂ, ਪਰ ਅੱਜ ਤੱਕ ਕਦੀ ਵੀ ਇਹ ਗੱਲ ਸਾਹਮਣੇ ਨਹੀਂ ਆਈ ਵੀ ਇਹ ਆਨੰਦ ਕਾਰਜ ਕਰਾਉਣੇ ਨੇ ਕਿ ਵਿਆਹ ਕਾਰਜ ਕਰਾਉਣੇ ਨੇ, ਵੀ ਤੁਹਾਡਾ ਪਹਿਲਾ ਵਿਆਹ ਹੈ ਕਿ ਦੂਜਾ ਵਿਆਹ ਹੈ, ਕਦੀ ਵੀ ਇਹ ਗੱਲ ਸਾਹਮਣੇ ਨਹੀਂ ਆਈ। ਤੇ ਜੇ ਗੱਲ ਕਰੀਏ ਆਪਾਂ ਸਿੱਖ ਰਹਿਤ ਮਰਿਆਦਾ ਦੀ, ਤੇ ਸਿੱਖ ਰਹਿਤ ਮਰਿਆਦਾ Sri akal takhat sahib ਤੋਂ ਜੋ ਪ੍ਰਮਾਣਿਤ ਹੈ, ਉਸ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ ਵੀ ਆਨੰਦ ਕਾਰਜਾਂ ਦੀ ਜਿਹੜੀ ਰਸਮ ਹੈ ਨਾ, ਚਾਹੇ ਉਹ ਪਹਿਲੀ ਵਾਰ ਵਿਆਹ ਹੋ ਰਿਹਾ ਹੈ, ਚਾਹੇ ਉਹ ਦੂਜੀ ਵਾਰ ਵਿਆਹ ਹੋ ਰਿਹਾ ਹੈ, ਚਾਹੇ ਕਿਸੇ ਕਾਰਨ ਵਸ ਤੀਸਰੀ ਵਾਰ ਵੀ ਕਰਵਾਉਣਾ ਪੈ ਰਿਹਾ ਨਾ ਕਿਸੇ ਨੂੰ, ਤਾਂ ਉਸ ਦੀ ਮਰਿਆਦਾ ਦੇ ਵਿੱਚ ਕੋਈ ਫਰਕ ਨਹੀਂ ਹੈ, ਮਰਿਆਦਾ ਸੇਮ ਰਹੇਗੀ। ਬਹੁਤ ਪੁਰਾਣੀ ਗੱਲ ਹੈ, ਸਾਡੇ ਕੋਲ ਇੱਕ ਵਾਰੀ ਆਇਆ ਕੋਈ ਪਰਿਵਾਰ ਤੇ ਉਹ ਕਹਿਣ ਲੱਗੇ ਜੀ ਬੱਚੀ ਦਾ ਵਿਆਹ ਕਰਨਾ ਤੇ ਤੁਸੀਂ ਨਾ ਐਵੇਂ ਖੜਾ ਕੇ ਹੀ ਆਨੰਦ ਪੜ੍ਹਦੇ ਹੋ, ਕਿਉਂਕਿ ਇਹਦਾ ਦੂਜੀ ਵਾਰ ਵਿਆਹ ਹੋ ਰਿਹਾ। ਉਹ ਪਹਿਲਾਂ ਘਰ ਵਾਲਾ ਚੜ੍ਹਾਈ ਕਰ ਗਿਆ ਸੀ ਤੇ ਦੁਬਾਰਾ ਵਿਆਹ ਕਰ ਰਿਹਾ ਤੇ ਲਾਵਾਂ ਲੈਣ ਦੀ ਕੋਈ ਜ਼ਰੂਰਤ ਨਹੀਂ। ਉਹ ਪਰਿਵਾਰ ਨੇ ਸਾਨੂੰ ਇਹ ਸਲਾਹ ਦਿੱਤੀ ਤੇ ਫਿਰ ਅਸੀਂ ਅੱਗੋਂ ਕਿਹਾ ਵੀ ਨਹੀਂ ਭਾਈ, ਇਹ ਮਰਿਆਦਾ ਨਹੀਂ ਹੈ, ਜੇ ਤੁਸੀਂ ਇੱਦਾਂ ਹੀ ਖੜੇ ਰਹੋਗੇ ਤਾਂ ਉਹ ਤੁਹਾਡਾ ਵਿਆਹ ਜਿਹੜਾ ਆਨੰਦ ਕਾਰਜ ਹੈ ਸੰਪੂਰਨ ਨਹੀਂ ਮੰਨਿਆ ਜਾਏਗਾ। ਮਰਿਆਦਾ ਜਿਹੜੀ ਹੈ ਉਹ ਸੇਮ ਹੈ, ਚਾਹੇ ਇੱਕ ਵਾਰੀ ਹੋ ਰਿਹਾ ਚਾਹੇ ਉਹ ਦੂਜੀ ਵਾਰ ਹੋ ਰਿਹਾ, ਮਰਿਆਦਾ ਦੇ ਵਿੱਚ ਕੋਈ ਢਿੱਲ ਨਹੀਂ, ਕੋਈ ਫਰਕ ਨਹੀਂ। ਉਹ ਜਿਵੇਂ ਮਰਿਆਦਾ ਪਹਿਲੀ ਵਾਰ ਆਨੰਦ ਕਾਰਜਾਂ ਵੇਲੇ ਹੁੰਦੀ ਹੈ, ਉਸੇ ਤਰ੍ਹਾਂ ਹੀ ਦੂਸਰੀ ਵਾਰ ਹੁੰਦੀ ਹੈ। ਤੇ ਹੁਣ ਆਪਾਂ ਗੱਲ ਕਰੀਏ ਵੀ ਵਿਆਹ ਕਾਰਜ ਤੇ ਆਨੰਦ ਕਾਰਜ ਦੇ ਵਿੱਚ ਫਰਕ ਕੀ ਹੈ।
ਹੁਣ ਫਰਕ ਕੀ ਹੈ ਸੰਗਤ ਜੀ? ਫਰਕ ਕੁਝ ਵੀ ਨਹੀਂ। ਆਨੰਦ ਕਾਰਜ ਹੈ ਨਾ ਜਿਹੜੇ, ਜਦੋਂ ਗੁਰੂ ਦੀ ਹਜ਼ੂਰੀ ਦੇ ਵਿੱਚ ਰਾਗੀ ਸਿੰਘਾਂ ਵੱਲੋਂ ਲਾਵਾਂ ਪੜ੍ਹੀਆਂ ਜਾਂਦੀਆਂ ਨੇ, ਗਾਇਨ ਕੀਤੀਆਂ ਜਾਂਦੀਆਂ ਨੇ, ਗ੍ਰੰਥੀ ਸਿੰਘ ਮਹਾਰਾਜ ਜੀ ਦੇ ਤਾਬਿਆਂ ਬੈਠ ਕੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਤੋਂ ਲਾਵਾਂ ਪੜ੍ਹਦੇ ਨੇ ਤੇ ਮੁੰਡਾ ਤੇ ਕੁੜੀ ਖੜੇ ਹੋ ਕੇ ਲਾਵਾਂ ਸੁਣਦੇ ਨੇ। ਫਿਰ ਲਾਵਾਂ ਦੇ ਕੀਰਤਨ ਦੌਰਾਨ ਉਹ ਪਰਕਰਮਾ ਕਰਦੇ ਨੇ, ਪਰਕਰਮਾ ਕਰਕੇ ਆ ਕੇ ਦੂਜੀ ਲਾਂਵ ਸੁਣਨ ਦੇ ਲਈ ਫਿਰ ਖੜੇ ਹੋ ਜਾਂਦੇ ਨੇ, ਫਿਰ ਉੱਧਰ ਦੂਸਰੀ ਲਾਂਵ ਗਾਇਨ ਕੀਤੀ ਜਾਂਦੀ ਹੈ। ਸੋ ਇਹ ਸਾਰੇ ਕਰਮ ਨੂੰ, ਸਾਰੇ ਕਾਰਜ ਨੂੰ ਕਿਹਾ ਜਾਂਦਾ ਜੀ ਆਨੰਦ ਕਾਰਜ। ਹੁਣ ਵਿਆਹ ਕਾਰਜ ਕੀ ਹੈ ਜੀ? ਵਿਆਹ ਕਾਰਜ ਆਨੰਦ ਕਾਰਜਾਂ ਤੋਂ ਪਹਿਲਾਂ ਜਿੰਨੇ ਵੀ ਕਾਰਜ ਕੀਤੇ ਜਾਂਦੇ ਹਨ ਨਾ, ਜਿੰਨੇ ਵੀ ਕੰਮ ਕੀਤੇ ਜਾਂਦੇ ਹਨ ਘਰ ਦੇ ਵਿੱਚ, ਉਸ ਆਨੰਦ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਤਾਂ ਉਹਨਾਂ ਨੂੰ ਆਮ ਬੋਲੀ ਦੇ ਵਿੱਚ ਕਿਹਾ ਜਾਂਦਾ ਜੀ ਵਿਆਹ ਕਾਰਜ। ਹੁਣ ਉਹ ਕਾਰਜ ਕਿਹੜੇ ਨੇ ਜੀ? ਜਦੋਂ ਬੱਚਾ ਜਵਾਨ ਹੁੰਦਾ ਹੈ, ਮਾਤਾ ਪਿਤਾ ਉਹਦਾ ਘਰ-ਬਾਰ ਲੱਭਦੇ ਨੇ, ਘਰ-ਬਾਰ ਮਿਲ ਜਾਂਦਾ ਤਾਂ ਤਰੀਕ ਰੱਖੀ ਜਾਂਦੀ ਹੈ ਜੀ ਇੰਨੀ ਤਰੀਕ ਨੂੰ ਇਸ ਬੱਚੇ ਦਾ, ਇਸ ਬੱਚੀ ਦਾ ਆਨੰਦ ਕਾਰਜ ਹੋਵੇਗਾ। ਦੋਵਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਉਹ ਤਰੀਕ ਨਿਯਤ ਕਰ ਦਿੱਤੀ ਜਾਂਦੀ ਹੈ। ਹੁਣ ਉਹ ਤਰੀਕ ਤਾਂ ਨਿਯਤ ਹੋ ਗਈ, ਪਰ ਉਸ ਤਰੀਕ ਤੋਂ ਕੁਝ ਦਿਨ ਪਹਿਲਾਂ ਵੀ ਬੜੇ ਸਾਰੇ ਕਾਰਜ ਕਰਨੇ ਪੈਂਦੇ ਨੇ, ਪ੍ਰਬੰਧ ਕਰਨੇ ਪੈਂਦੇ ਨੇ। ਸਾਰੇ ਸਾਕ ਸੰਬੰਧੀਆਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ ਸੱਦਾ ਪੱਤਰ ਦੇਣਾ, ਕਾਰਡ ਭੇਜਣੇ ਨੇ, ਫਿਰ ਸ਼ਗਨ ਦੇ ਪ੍ਰੋਗਰਾਮ ਨੇ। ਹੋਰ ਅੱਜ ਕੱਲ੍ਹ ਤਾਂ ਬਹੁਤ ਲੰਬੇ ਚੌੜੇ ਕਾਰਜ ਚੱਲ ਪਏ, ਇੱਥੋਂ ਤੱਕ ਕਿ ਬੱਚੇ ਬੱਚੀ ਦੇ ਲਈ ਕੱਪੜਾ ਲੱਤਾ ਪਰਿਵਾਰ ਦੇ ਲਈ ਖਰੀਦਣ ਜਾਣਾ ਹੈ ਨਾ ਬਾਜ਼ਾਰ, ਉਹ ਵੀ ਵਿਆਹ ਕਾਰਜਾਂ ਦੇ ਵਿੱਚ ਹੀ ਗਿਣਿਆ ਜਾਂਦਾ ਹੈ। ਵੀ ਆਨੰਦ ਕਾਰਜਾਂ ਤੋਂ ਪਹਿਲਾਂ ਜਿੰਨੇ ਵੀ ਕੰਮ ਕੀਤੇ ਜਾ ਰਹੇ ਨੇ, ਉਸ ਆਨੰਦ ਕਾਰਜ ਦੀ ਤਰੀਕ ਨੂੰ ਮੁੱਖ ਰੱਖ ਕੇ ਉਹਨੂੰ ਵਿਆਹ ਕਾਰਜ ਕਿਹਾ ਜਾਂਦਾ। ਬਈ ਇਹ ਵਿਆਹ ਦੇ ਕੰਮ ਹੋ ਰਹੇ ਨੇ ਭਾਈ, ਵੀ ਬੱਚੇ ਦਾ ਵਿਆਹ ਰੱਖਿਆ। ਹੁਣ ਵਿਆਹ ਦਾ ਅੱਖਰੀ ਅਰਥ ਕੀ ਹੈ ਜੀ? ਪਹਿਲਾਂ ਆਪਾਂ ਇਸ ਵੱਲ ਥੋੜ੍ਹਾ ਜਿਹਾ ਧਿਆਨ ਦੇ ਲਈਏ। ਵਿਆਹ ਦਾ ਅੱਖਰੀ ਅਰਥ ਹੈ ਮਿਲਾਪ। ਤੇ ਗੁਰਬਾਣੀ ਦੇ ਵਿੱਚ ਆਨੰਦ ਕਾਰਜ ਤਾਂ ਨਹੀਂ ਕਿਤੇ ਇਕੱਠਾ ਆਇਆ ਆਨੰਦ ਕਾਰਜ, ਪਰ ਵਿਆਹ ਸ਼ਬਦ ਬੜੀ ਵਾਰੀ ਗੁਰਬਾਣੀ ਦੇ ਵਿੱਚ ਆਇਆ ਜੀ। ਤੇ ਗੁਰੂ ਸਾਹਿਬ ਜੀ ਕਹਿੰਦੇ, ਵਿਆਹ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ। ਵੀ ਉਸ ਐਸੇ ਗੁਰਮੁਖ ਹਰੀ ਦੇ ਨਾਲ, ਪਰਮਾਤਮਾ ਦੇ ਨਾਲ ਮੇਰਾ ਵਿਆਹ ਹੋ ਗਿਆ, ਮੈਨੂੰ ਪਰਿਪੂਰਨ ਪਰਮਾਤਮਾ ਪਤੀ ਮਿਲ ਗਿਆ। ਗੁਰੂ ਦੁਆਰੇ ਵਿਆਹ ਜੇ ਹੋਆ, ਵੀ ਗੁਰਦੁਆਰੇ ਗੁਰੂ ਦੇ ਦੁਆਰ ਦੇ ਵਿੱਚ ਜਾ ਕੇ ਮੇਰਾ ਮਿਲਾਪ ਹੋ ਗਿਆ ਉਸ ਪ੍ਰਭੂ ਪਤੀ ਦੇ ਨਾਲ। ਬਹੁਤ ਥਾਂ ਤੇ ਵਿਆਹ ਸ਼ਬਦ, ਕਹਿ ਕਬੀਰ ਮੋਹਿ ਵਿਆਹੇ ਚਲੇ ਹੈ ਪੁਰਖ ਇੱਕ ਭਗਵਾਨਾ। ਉਸ ਇੱਕ ਭਗਵਾਨ ਪੁਰਖ ਅਕਾਲ ਪੁਰਖ ਦੇ ਨਾਲ ਮੈਨੂੰ ਵਿਆਹ ਦਿੱਤਾ ਗਿਆ, ਭਾਵ ਕਿ ਉਸ ਦਾ ਉਸ ਪਰਿਪੂਰਨ ਪਰਮਾਤਮਾ ਨਾਲ ਮਿਲਾਪ ਹੋ ਗਿਆ। ਵਿਆਹ ਦਾ ਅੱਖਰੀ ਅਰਥ ਹੈ ਮਿਲਾਪ। ਗੁਰਬਾਣੀ ਦੇ ਵਿੱਚ ਵਿਆਹ ਸ਼ਬਦ ਜਿੱਥੇ ਵੀ ਆਇਆ, ਉਸ ਪਰਿਪੂਰਨ ਪਰਮਾਤਮਾ ਦੇ ਮਿਲਾਪ ਦੇ ਸੰਬੰਧ ਦੇ ਵਿੱਚ ਆਇਆ, ਸੰਦਰਭ ਦੇ ਵਿੱਚ ਆਇਆ। ਤੇ ਜੇ ਇੱਥੇ ਗੱਲ ਕਰੀਏ ਇਸਤਰੀ ਔਰ ਪੁਰਸ਼ ਦੀ, ਜਦੋਂ ਦੁਨਿਆਵੀ ਵਿਆਹ ਹੁੰਦਾ ਹੈ, ਗ੍ਰਸਤੀ ਜੀਵਨ ਦੇ ਵਿੱਚ ਪ੍ਰਵੇਸ਼ ਕਰਦੇ ਨੇ ਮੁੰਡਾ ਤੇ ਕੁੜੀ, ਤਾਂ ਉਹਨਾਂ ਦਾ ਵੀ ਮਿਲਾਪ ਹੁੰਦਾ ਹੈ।
ਦੋ ਸਰੀਰਾਂ ਦਾ, ਦੋ ਆਤਮਾਵਾਂ ਦਾ, ਦੋ ਪਰਿਵਾਰਾਂ ਦਾ ਮਿਲਾਪ ਹੁੰਦਾ, ਤੇ ਇਸੇ ਕਰਕੇ ਉਸ ਦਾ ਨਾਂ ਰੱਖਿਆ ਗਿਆ ਜੀ ਵਿਆਹ। ਤੇ ਜਦੋਂ ਘਰ ਦੇ ਵਿੱਚ ਵਿਆਹ ਰੱਖਿਆ ਹੋਵੇ ਤੇ ਫਿਰ ਆਨੰਦ ਬਣ ਜਾਂਦਾ ਨਾ, ਖੁਸ਼ੀ ਦਾ ਮਾਹੌਲ ਹੁੰਦਾ। ਆਨੰਦ ਕਹਿੰਦੇ ਨੇ ਖੁਸ਼ੀ ਨੂੰ, ਤੇ ਕਾਰਜ ਹੈ ਜਿਹੜਾ ਉਹ ਕੰਮਕਾਰ, ਜਿਹੜੇ ਕਾਰਜ ਆਪਾਂ ਕਰਨੇ ਨੇ, ਇਸ ਕਰਕੇ ਫਿਰ ਉਹਦਾ ਨਾਂ ਰੱਖਿਆ ਗਿਆ ਜੀ ਆਨੰਦ ਕਾਰਜ। ਤੇ ਹੁਣ ਜਿਹੜਾ ਜਵਾਬ ਉਹ ਪ੍ਰਚਾਰਕ ਸਾਹਿਬਾਨ ਨੇ ਦਿੱਤਾ ਸੀ ਵੀ ਜਿਹੜਾ ਇੱਕ ਵਾਰੀ ਪਹਿਲਾਂ ਪਹਿਲੀ ਵਾਰ ਹੋ ਰਿਹਾ ਉਹ ਵਿਆਹ ਕਾਰਜ ਹੈ ਜੀ, ਜਿਹੜਾ ਦੂਜੀ ਵਾਰ ਹੋ ਰਿਹਾ ਉਹ ਆਨੰਦ ਕਾਰਜ ਹੈ। ਹੁਣ ਇਹ ਕਿੱਥੋਂ ਤੱਕ ਸਹੀ ਹੈ, ਇਹ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ। ਕੋਈ ਤੁਕਬੰਦੀ ਬਣਦੀ ਨਹੀਂ, ਕੋਈ ਸਿਰਾ ਨਹੀਂ, ਕੋਈ ਪੈਰਾ ਨਹੀਂ, ਤੇ ਇਹੋ ਜਿਹੇ ਜਵਾਬ ਵੱਡੀ ਸੰਸਥਾ ਦੇ ਮੁਖੀ ਦੇ ਮੁਖੋਂ ਜੱਚਦੇ ਨਹੀਂ। ਗੁਰਮਤਿ ਦੀ ਕਸਵੱਟੀ ਤੇ ਪੂਰੇ ਤਾਂ ਉਤਰਦੇ ਹੋਣ ਨਾ। ਉਸ ਵਿਸ਼ੇ ਨੂੰ ਲੈ ਕਰਕੇ ਮਨ ਕੀਤਾ ਕਿ ਸਹੀ ਜਾਣਕਾਰੀ ਹੈ ਜਿਹੜੀ ਉਹ ਵੀ ਜ਼ਰੂਰ ਸਾਂਝੀ ਕੀਤੀ ਜਾਏ। ਤੇ ਜਿੰਨੇ ਵੀ ਐਂਕਰ ਨੇ ਨਾ, ਜਿੰਨੇ ਵੀ ਪੋਡਕਾਸਟਰ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹਾਂਗਾ ਵੀ ਜਿਸ ਵਿਸ਼ੇ ਦੇ ਉੱਤੇ ਵੀ ਤੁਸੀਂ podcast ਕਰਦੇ ਹੋ ਨਾ, ਖਾਸ ਕਰਕੇ ਧਾਰਮਿਕ ਵਿਸ਼ੇ ਦੇ ਉੱਤੇ, ਧਰਮ ਦੀਆਂ ਜੋ ਵੀ ਸਾਡੀਆਂ ਕੁਰੀਤੀਆਂ ਨੇ ਜਾਂ ਜੋ ਵੀ ਸਾਡੇ ਵਿਸ਼ੇ ਨੇ, ਵਾਦ ਵਿਵਾਦ ਵਾਲੇ ਨੇ, ਚਾਹੇ ਜਿਹੜੇ ਵੀ ਨੇ, ਪਹਿਲਾਂ ਉਸ ਵਿਸ਼ੇ ਦੇ ਉੱਤੇ ਆਪ ਖੁਦ ਤਿਆਰੀ ਕਰ ਲਿਆ ਕਰੋ। ਅਸਲ ਦੇ ਵਿੱਚ podcast ਕਰਨ ਵਾਲੇ ਪਤਾ ਕੀ ਕਰਦੇ ਨੇ, ਉਹਨਾਂ ਨੂੰ ਕੱਖ ਦਾ ਨਹੀਂ ਪਤਾ ਹੁੰਦਾ, ਸਿਰਫ ਸਵਾਲ ਉਹਨਾਂ ਨੇ ਕਰ ਦੇਣਾ ਤੇ ਅਗਲਾ ਬੈਠਾ ਸਾਹਮਣੇ ਜਿਹੜਾ ਗੈਸਟ ਹੈ, ਜੋ ਉਹਨੇ ਮੂੰਹ ਚ ਆਇਆ ਉਹਨੇ ਬੋਲ ਦੇਣਾ ਤੇ ਐਂਕਰ ਸਾਹਿਬ ਨੇ ਸਿਰ ਹਿਲਾਈ ਜਾਣਾ, ਹੂੰ ਹੂੰ ਹਾਂ ਹਾਂ ਹਾਂਜੀ ਹਾਂਜੀ ਬਸ। ਵੀ ਉਹਨੂੰ ਅੱਗੋਂ ਤਾਂ ਸਵਾਲ ਕਰੋ ਵੀ ਇਹਦਾ ਮਤਲਬ ਕੀ ਹੈ, ਵੀ ਕਿਸ ਆਧਾਰ ਤੇ ਤੁਸੀਂ ਗੱਲ ਕਰ ਰਹੇ ਹੋ, ਕੁਝ ਤੇ ਪਤਾ ਹੋਵੇ ਨਾ। ਸੋ ਇਹ ਨਹੀਂ ਹੁੰਦਾ ਵੀ ਕੈਮਰਾ ਲਾ ਕੇ ਬਹਿ ਗਏ, ਦੋ ਕੁਰਸੀਆਂ ਰੱਖ ਕੇ ਤੇ ਅਸੀਂ ਬੜੇ ਪੋਡਕਾਸਟਰ ਬਣ ਗਏ। ਥੋੜਾ ਜਿਹਾ ਸਟੱਡੀ ਆਪ ਵੀ ਕਰ ਲਿਆ ਕਰੋ ਵੀ ਜੇ ਕੋਈ ਬੰਦਾ ਤੁਹਾਨੂੰ ਕੋਈ ਜਵਾਬ ਦੇ ਰਿਹਾ ਹੈ ਉਸ ਸਵਾਲ ਦਾ, ਤੇ ਉਹਦਾ ਜਵਾਬ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਜੇ ਨਹੀਂ ਪਤਾ ਤੇ ਫਿਰ ਉਹ ਉਸ ਵਿਸ਼ੇ ਨੂੰ ਛੇੜੋ ਹੀ ਨਾ। ਸੋ ਇਹ ਮੈਂ ਬੇਨਤੀ ਕਰਾਂਗਾ ਇਸ ਵੀਡੀਓ ਦੇ ਰਾਹੀਂ ਜਿੰਨੇ ਵੀ ਪੋਡਕਾਸਟਰ ਨੇ, ਧਾਰਮਿਕ ਵਿਸ਼ਾ ਖਾਸ ਕਰਕੇ ਜੇ ਤੁਸੀਂ ਛੇੜਨਾ ਨਾ, ਤਾਂ ਪਹਿਲਾਂ ਉਸ ਦੀ ਸਟੱਡੀ ਜ਼ਰੂਰ ਕਰ ਲਿਓ, ਫਿਰ ਗੱਲ ਕਰਿਆ ਕਰੋ, ਤਾਂ ਕਿ ਜੇ ਅਗਲਾ ਬੰਦਾ ਉਸ ਦਾ ਜਵਾਬ ਗਲਤ ਦੇ ਰਿਹਾ ਤਾਂ ਤੁਸੀਂ ਉਹਨੂੰ ਕਹਿ ਸਕੋ ਵੀ ਭਾਈ ਇਹਦਾ ਮਤਲਬ ਇਹ ਨਹੀਂ ਹੋ ਸਕਦਾ, ਗੱਲ ਬਣਦੀ ਨਹੀਂ। ਸੋ ਜੇ ਮੈਂ ਗਲਤ ਹਾਂ ਤਾਂ ਮੈਨੂੰ ਵੀ ਜ਼ਰੂਰ ਦੱਸਿਓ ਵੀ ਤੁਹਾਡਾ ਜਵਾਬ ਹੈ ਜਿਹੜਾ ਗਲਤ ਹੈ, ਇਹ ਵਿਚਾਰ ਤੁਹਾਡੀ ਠੀਕ ਨਹੀਂ ਹੈ, ਮੈਨੂੰ ਵੀ ਦੱਸਿਓ ਤੇ ਉਸ ਦਾ ਸਾਰਾ ਸੰਦਰਭ ਦੱਸਿਓ। ਕਮੈਂਟਸ ਦੇ ਵਿੱਚ ਖੁੱਲ੍ਹੀ ਆਜ਼ਾਦੀ ਹੈ ਤੁਹਾਨੂੰ, ਤੁਸੀਂ ਦੱਸ ਸਕਦੇ ਹੋ। ਤੇ ਜੇ ਮੇਰੀ ਕਮੀ ਹੋਈ ਮੈਨੂੰ ਲੱਗਿਆ ਤਾਂ ਜ਼ਰੂਰ ਉਹਦੇ ਵਿੱਚ ਵੀ ਸੁਧਾਰ ਕਰਾਂਗੇ, ਇਹਦੇ ਵਿੱਚ ਕੋਈ ਉਹ ਨਹੀਂ ਹੈ, ਕਿਉਂਕਿ ਜ਼ਰੂਰੀ ਨਹੀਂ ਹੈ ਵੀ ਮੈਂ ਬਿਲਕੁਲ ਸਹੀ ਦੱਸ ਰਿਹਾ, ਪਰ ਮੈਂ ਤਾਂ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਤੇ ਆਪਣੀ ਗੁਰਮਤਿ ਮਰਿਆਦਾ ਦੇ ਅਨੁਸਾਰ ਜਿਹੜਾ ਜਵਾਬ ਦਿੱਤਾ ਤੁਹਾਨੂੰ, ਕਿਉਂਕਿ ਇੱਦਾਂ ਦਾ ਕਿਤੇ ਵੀ ਸਾਡੀ ਮਰਿਆਦਾ ਦੇ ਵਿੱਚ ਜਾਂ ਸਾਡੀ ਗੁਰਬਾਣੀ ਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਵੀ ਵਿਆਹ ਕਾਰਜ ਇਹ ਹੁੰਦਾ ਤੇ ਆਨੰਦ ਕਾਰਜ ਇਹ ਹੁੰਦਾ। ਵਿਆਹ ਕਾਰਜ ਮਿਲਾਪ ਦਾ ਦਿਨ ਹੈ ਤੇ ਆਨੰਦ ਕਾਰਜ ਉਹਨੂੰ ਕਿਹਾ ਵੀ ਉਹ ਬੜੀ ਖੁਸ਼ੀ ਦਾ ਸਮਾਂ ਹੈ ਸਾਰੇ ਪਰਿਵਾਰ ਲਈ, ਸਾਰੇ ਸਾਡੇ ਸਾਕ ਸੰਬੰਧੀਆਂ ਲਈ ਵੀ ਬੱਚੇ ਦਾ ਵਿਆਹ ਹੋ ਰਿਹਾ, ਸਾਰੇ ਖੁਸ਼ੀਆਂ ਮਨਾਉਂਦੇ ਨੇ, ਇਸ ਕਰਕੇ ਉਹ ਆਨੰਦ ਦਾ ਸਮਾਂ ਤੇ ਆਨੰਦ ਕਾਰਜ ਰੱਖ ਦਿੱਤਾ ਗਿਆ ਉਹਦਾ ਨਾਮ। ਸੋ ਇੰਨੀਆਂ ਕੁ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਸੀ ਸੰਗਤ ਜੀ। ਜਰੂਰ ਆਪਣੇ ਵਿਚਾਰ ਕਮੈਂਟਸ ਦੇ ਰਾਹੀਂ ਜਰੂਰ ਸਾਡੇ ਨਾਲ ਸਾਂਝੇ ਕਰਿਓ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸੰਗਤ ਜੀ, ਜਿਨ੍ਹਾਂ ਤੱਕ ਗਲਤ ਜਿਹੜੀ ਵਿਚਾਰ ਹੈ ਪਹੁੰਚੀ, ਉਹਨਾਂ ਤੱਕ ਸਹੀ ਵਿਚਾਰ ਵੀ ਪਹੁੰਚ ਸਕੇ ਤੇ ਗੁਰਬਾਣੀ ਦੇ ਸੰਦਰਭ ਨੂੰ ਮੁੱਖ ਰੱਖਦਿਆਂ ਹੋਇਆਂ ਸਹੀ ਜਾਣਕਾਰੀ ਹੈ ਜਿਹੜੀ ਉਹ ਸੰਗਤਾਂ ਤੱਕ ਸਾਂਝੀ ਕੀਤੀ ਜਾ ਸਕੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਆਪਣੇ ਵਿਚਾਰ ਕਮੈਂਟਸ ਦੇ ਨਾਲ ਸਾਡੇ ਨਾਲ ਸਾਂਝੇ ਕਰਿਓ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਉਦੋਂ ਤੱਕ ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।